ਮੈਂ ਪੰਜ ਟੈਂਕੇ ਬਣਾਏ ਆ, ਪੰਜ ਟੈਂਕੇ, ਟੋਪੀ, ਟਾਈ, ਕੋਟ, ਪੈਂਟ ਤੇ ਬੂਟ, ਇਹ ਪੰਜ ਟੈਂਕੇ ਨੇ। ਜਿਹੜਾ ਪੰਜ ਟੈਂਕਿਆਂ ਦਾ ਟੱਟੂ ਉੱਤਰੀ ਭਾਰਤ 'ਚ ਫਿਰਦਾ, ਉਹ ਤੁਹਾਡੇ ਨਾਲ ਨਹੀਂ ਖੜੂਗਾ, ਲੋਕਾਂ ਨਾਲ ਨਹੀਂ ਖੜੂਗਾ, ਨਾ ਭਾਰਤ ਨਾਲ ਖੜ੍ਹੇ, ਉਹ ਇੰਗਲੈਂਡ ਨਾਲ ਖੜੂ ਜਾ ਕੇ। ਇਹ ਵੀ ਨਾਲ ਅੱਜ ਵੀ ਕੋਈ ਵੀ ਇੰਗਲੈਂਡ ਵਰਗਾ ਜੀ ਬੰਦਾ ਕੋਈ ਨਹੀਂ, ਉਹਨਾਂ ਦਾ ਰਾਜ ਬੜਾ ਵਧੀਆ ਸੀ ਸਾਰਿਆਂ ਤੋਂ। ਮੈਂ 14,586 ਬੰਦਿਆਂ ਨਾਲ ਇੰਟਰਵਿਊ ਕਰ ਲਈ ਹੈ ਹੁਣ ਤੱਕ, ਜਿਨ੍ਹਾਂ ਦੀ ਉਮਰ 90 ਸਾਲ ਤੋਂ ਲੈ ਕੇ 105 ਸਾਲ ਤੱਕ ਸੀ। ਕਿਸੇ ਨੇ ਨਹੀਂ ਕਿਹਾ ਵੀ ਅੰਗਰੇਜ਼ ਦਾ ਰਾਜ ਮਾੜਾ ਸੀ।
ਕਿਸੇ ਨੇ ਨਹੀਂ ਕਿਹਾ।
ਹਾਂ ਜੀ, ਬੜਾ ਚੰਗਾ ਰਾਜ ਸੀ, ਪਤਾ ਹੀ ਕੋਈ ਨਹੀਂ। ਜਦੋਂ ਅੰਗਰੇਜ਼ ਤੁਹਾਡੇ ਕੋਲੇ 1764 ਤੋਂ ਲੈ ਕੇ 1764 ਤੋਂ ਲੈ ਕੇ 1900 ਤੱਕ 63.84 ਟ੍ਰਿਲੀਅਨ ਡਾਲਰ ਲੁੱਟ ਕੇ ਲੈ ਕੇ ਗਏ, ਜਿਹਦੇ ਨਾਲ 15 ਵਾਰੀ 15 3.7 20 ਵਾਰੀ ਭਾਰਤ ਖਰੀਦਿਆ ਜਾ ਸਕਦਾ ਤੇ 2.5 ਵਾਰੀ ਅਮਰੀਕਾ,
2.5 ਵਾਰੀ ਅਮਰੀਕਾ
ਇੰਨਾ ਉਹ ਲੈ ਕੇ ਗਏ ਸੀ। ਇਹ ਤੇ ਉਹਨਾਂ ਵਰਗਾ ਰਾਜ ਹੀ ਕੋਈ ਨਹੀਂ।
ਮਤਲਬ ਸਾਨੂੰ ਲੁੱਟ ਕੇ ਵੀ ਲੈ ਗਏ, ਸਾਨੂੰ ਖਤਮ ਵੀ ਕਰ ਗਏ, ਅਸੀਂ ਕਹਿੰਦੇ ਉਹਨਾਂ ਵਰਗਾ ਰਾਜ ਹੀ ਨਹੀਂ।
ਲੈ ਗਏ ਤੇ ਫੇਰ ਵੀ ਨਿਹਕਲੰਕ, ਹਾਂ ਰਾਜ ਕੋਈ ਨਹੀਂ। ਫਿਰ ਦੱਸੋ ਸਾਡੀ ਚੇਤਨਾ ਕਿੰਨੀ ਕੁ ਹੈ? ਬਿਲਕੁਲ ਨਹੀਂ। ਚੇਤਨਾ ਦਾ ਸਾਡਾ ਲੈਵਲ ਬਹੁਤ ਨੀਵਾਂ ਹੈ। ਇਹਦੇ 'ਤੇ ਸਾਡੀ ਵਿੱਦਿਆ ਜਿਹੜੀ ਸਾਡਾ ਵਿੱਦਿਅਕ ਢਾਂਚਾ ਹੈ, ਉਹਨੂੰ ਜ਼ੋਰ ਦੇਣਾ ਚਾਹੀਦਾ, ਸੱਚਾਈ ਦੱਸਣੀ ਚਾਹੀਦੀ ਹੈ ਵੀ ਰਾਜ ਸਾਡਾ ਕਿਵੇਂ ਗਿਆ, ਸਾਡਾ ਉਹ 'ਚ ਕੀ ਰੋਲ ਸੀ, ਸਾਡੇ ਰਾਜ ਕਰਦੇ ਬੰਦਿਆਂ ਦਾ ਕੀ ਰੋਲ ਸੀ, ਸਾਡੇ ਪੁਜਾਰੀਆਂ ਦਾ ਕੀ ਰੋਲ ਸੀ, ਵਪਾਰੀਆਂ ਦਾ ਕੀ ਰੋਲ ਸੀ, ਜਗੀਰਦਾਰੀਆਂ ਦਾ ਕੀ ਰੋਲ ਸੀ। ਕਿਰਤੀ ਅਤੇ ਕਿਸਾਨ ਦਾ ਉਹ 'ਚ ਕੋਈ ਰੋਲ ਨਹੀਂ ਸੀ ਵਿਚਾਰਿਆਂ ਦਾ, ਉਹ ਤਾਂ ਕੰਮ ਕਰਨ ਵਾਲੇ ਬੰਦੇ ਸੀ। ਠੀਕ ਹੈ ਨਾ? ਜਦੋਂ ਬਾਬਰ ਨੇ ਹਮਲਾ ਕੀਤਾ ਨਾ, ਗੁਰੂ ਸਾਹਿਬ ਬਾਬੇ ਨਾਨਕ ਨੇ 1526 'ਚ ਹੋਇਆ, 1539 'ਚ ਬਾਬਾ ਇਸ ਦੁਨੀਆ ਤੋਂ ਵਿਦਾ ਹੋ ਗਏ। 13 ਸਾਲ ਦਾ ਫਰਕ ਸੀ। ਅਤੇ ਬਾਬਾ ਪੂਰੀ ਤਰ੍ਹਾਂ ਮਤਲਬ ਉਸ ਵਕਤ 57 ਸਾਲ ਦੀ ਬਾਬੇ ਦੀ ਉਮਰ ਸੀ। ਉਹਨੇ ਸਾਰਾ ਹਮਲਾ ਵੇਖਿਆ ਅਤੇ ਜੋ ਉਸ ਵਕਤ ਬੇਪੱਤੀਆਂ ਹੋਈਆਂ, ਜਿਨ ਸਿਰ ਸੋਹਣ ਪੱਟੀਆਂ ਤੇ ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਦੀਆਂ ਗਲ ਮੈਂ ਆਵੈ ਧੂੜ। ਜਿਹਨਾਂ ਦੇ ਪੱਟੀਆਂ ਸੋਹਣੀਆਂ ਹੋਣੀਆਂ ਨਾ, ਕੈਂਚੀਆਂ ਨਾਲ ਮੁੰਨ ਕੇ ਅਤੇ ਗਲਾਂ 'ਚ ਧੂੜ ਪਾਤੀ। ਕਿੱਧਰ ਗਏ ਸੀ ਆਪਣੇ ਹਾਕਮ ਉਦੋਂ? ਅੱਗੇ ਮਹਿਲਾਂ ਅੰਦਰ ਹੁੰਦੀਆਂ, ਹੁਣ ਬਹਿਣ ਨਾ ਮਿਲਣ ਹਜ਼ੂਰ ਦਾ। ਅੱਗੇ ਮਹਿਲਾਂ 'ਚ ਬੈਠੀਆਂ ਸੀ, ਹੁਣ ਮਿਲਣਾ ਬਹਿਣਾ ਔਖਾ ਹੋ ਗਿਆ। ਇਹ ਉਸ ਵਕਤ ਦੀ ਦੁਰਦਸ਼ਾ ਸੀ ਜਿਹੜੀ ਬਾਬਰ ਵੇਲੇ ਹੋਈ ਸੀ ਅਤੇ ਬਾਬੇ ਨਾਨਕ ਨੇ ਦੱਸੀ, ਹੋਰ ਨਹੀਂ ਕਿਸੇ ਨੇ ਦੱਸੀ। ਇਹ ਵੀ ਨਾਲ ਆ, ਤੁਲਸੀਦਾਸ ਨੇ ਨਹੀਂ ਦੱਸੀ, ਹੋਰ ਵੀ ਸ਼ਾਇਰ ਨੇ ਉਹਨਾਂ ਨੇ ਨਹੀਂ ਦੱਸੀ, ਜਿੰਨੇ ਵੀ ਹਿੰਦੀ ਵਾਲੇ ਹੋਏ ਇਕੱਲੇ ਬਾਬੇ ਨੇ, ਗੁਰੂ ਨਾਨਕ ਦੇਵ ਨੇ।
ਕਿਸੇ ਸ਼ਾਇਰ ਨੇ ਨਹੀਂ ਦੱਸੀ।
ਕਿਸੇ ਦਾ ਇਸ਼ਾਰਾ ਤੱਕ ਨਹੀਂ ਸੀ ਕਿਸੇ ਵੀ ਸ਼ਾਇਰ ਦਾ।
ਕਿਸੇ ਦਾ ਵੀ ਕੋਈ ਇੱਕ ਲਾਈਨ ਕੱਢ ਦੇ, ਮੈਂ ਸਲਾਮ ਕਰ ਦੂੰ ਵੀ ਧੰਨ ਭਾਗ ਭਾਈ ਸਾਹਿਬ, ਮੇਰੇ ਨਿਗਾਹ ਥੱਲੇ ਨਹੀਂ ਆਈ ਤੇ ਤੂੰ ਮੈਨੂੰ ਦੱਸਤਾ।
ਬਾਪੂ ਜੀ, ਇੱਕ ਨਾ ਸੋਸ਼ਲ ਮੀਡੀਆ ਤੇ ਬੜਾ ਟ੍ਰੈਂਡ ਚੱਲਦਾ ਹੈ।
ਜੀ ਬੇਟੇ।
ਤੁਸੀਂ ਐਜ਼ ਅ ਸਿੱਖ, ਮੈਂ ਕੋਈ ਧਰਮਾਂ ਦੇ ਵਿੱਚ ਇੰਨਾ ਪੈਂਦਾ ਨਹੀਂ, ਬਟ ਇੱਕ ਗੱਲ ਦੱਸ ਰਿਹਾ ਵੀ ਤੁਸੀਂ ਕੋਈ ਵੀ ਕਮੈਂਟ ਕਰਦੇ ਹੋ ਨਾ, ਜੇ ਕਿਸੇ ਕੋਲ, ਪਹਿਲੀ ਗੱਲ ਤਾਂ ਮੈਂ ਕਮੈਂਟਾਂ 'ਚ ਪੈਂਦਾ ਨਹੀਂ, ਪਰ ਇਹ ਗੱਲ ਬੜੀ ਆਮ ਚੱਲਦੀ ਹੈ ਵੀ ਤੁਸੀਂ ਨਿਕਲੇ ਤਾਂ ਹਿੰਦੂਆਂ ਦੇ ਵਿੱਚੋਂ ਹੀ ਆ।
ਹਾਂ, ਨਿਕਲੇ ਨਹੀਂ।
ਸਿੱਖ ਤਾਂ ਹਿੰਦੂਆਂ ਦੇ ਵਿੱਚੋਂ ਹੀ ਨਿਕਲੇ ਆ, ਇਹ ਤਾਂ ਹਿੰਦੂਆਂ ਦਾ ਇੱਕ ਪਾਰਟ ਹੈ।
ਹਾਂ।
ਕੀ ਇਹ ਹਿੰਦੂਆਂ ਦਾ ਪਾਰਟ ਹੈ?
ਐ ਨਹੀਂ ਹੈ ਬੇਟੇ, ਐ ਨਹੀਂ ਹੈ। ਜਿਹੜਾ ਫਲਸਫਾ ਹੁੰਦਾ ਨਾ, ਇਹ ਡਾਇਲੈਕਟੀਕਲ ਮਟੀਰੀਅਲਿਜ਼ਮ ਚੋਂ ਪੈਦਾ ਹੁੰਦਾ, ਯਾਦ ਰੱਖੋ। ਉਹਨੂੰ ਕਹਿੰਦੇ ਆ ਵਿਰੋਧ ਵਿਕਾਸ। ਪੰਜਾਬੀ ਸ਼ਬਦ ਹੈ ਵਿਰੋਧ ਵਿਕਾਸ।
ਵਿਕਾਸ।
ਠੀਕ ਹੈ। ਜਿਵੇਂ ਜੰਗਲੀ ਯੁੱਗ ਸੀ, ਉਹ ਚੋਂ ਟ੍ਰਾਈਬਲ ਯੁੱਗ ਨਿਕਲਿਆ, ਉਹਦੇ ਵਿਰੋਧ ਚੋਂ ਪੈਦਾ ਹੋਇਆ। ਟ੍ਰਾਈਬ ਦੇ ਵਿੱਚੋਂ ਇਹ ਤੁਹਾਡਾ ਭਲਾ ਸਰਮਾਏਦਾਰੀ ਨਹੀਂ ਨਾ, ਆਪਣਾ ਜਗੀਰਦਾਰੀ ਸਿਸਟਮ ਨਿਕਲਿਆ, ਫਿਊਡਲ, ਉਹਦੇ ਵਿਰੋਧ ਚੋਂ, ਉਹਦੇ ਵਿਰੋਧ ਚੋਂ, ਉਹਦੇ ਵਿੱਚੋਂ ਨਹੀਂ, ਵਿਰੋਧ ਚੋਂ। ਇਸੇ ਤਰ੍ਹਾਂ ਹੀ ਸਰਮਾਏਦਾਰੀ ਨਿਜ਼ਾਮ ਜਗੀਰਦਾਰੀ ਨਿਜ਼ਾਮ ਦੇ ਵਿਰੋਧ ਚੋਂ ਨਿਕਲਿਆ। ਹੁਣ ਸਰਮਾਏਦਾਰੀ ਨਿਜ਼ਾਮ ਦੇ ਵਿੱਚੋਂ ਫਿਰ ਡਾਇਲੈਕਟੀਕਲ ਮਟੀਰੀਅਲ, ਜਿਹਨੂੰ ਵਿਰੋਧ ਵਿਕਾਸ ਕਹਿੰਦੇ ਆਪਾਂ, ਸਾਮਵਾਦ ਪੈਦਾ ਹੋਊਗਾ, ਸਮਾਜਵਾਦ ਪੈਦਾ ਹੋਊਗਾ। ਅਗਲੀ ਸਟੇਜ ਹੈ। ਤੁਸੀਂ 4000 ਵਰ੍ਹੇ ਪਿੱਛੇ ਨਹੀਂ ਜਾ ਸਕਦੇ, ਅੱਗੇ ਜਾਣਾ ਪਊ ਮਨੁੱਖਤਾ ਨੂੰ, ਨਾ ਜਿਹੜਾ ਮਰਜ਼ੀ ਧਰ ਲੈਣਾ। ਇਸ ਕਰਕੇ ਜਿਹੜਾ ਅਸੀਂ ਪਹਿਲਾਂ, ਇਹ 'ਚ ਕੋਈ ਸ਼ੱਕ ਨਹੀਂ ਕਿ ਅਸੀਂ ਹਿੰਦੂ ਬਾਈ ਦੇ ਸੀ। ਹਿੰਦੂ ਸ਼ਬਦ ਵੀ ਹਾਲਾਂਕਿ ਸਾਡਾ ਨਹੀਂ ਹੈ, ਇਹ ਤਾਂ ਇਰਾਨੀ ਯੂਨਾਨੀਆਂ ਨੇ ਤੇ ਇਰਾਨੀਆਂ ਨੇ ਦਿੱਤਾ।
ਬਾਹਰ ਦੇ ਨੇ ਦਿੱਤਾ।
ਹਾਂਜੀ, ਵੇਖੋ, ਵੇਦ 'ਚ ਸ਼ਬਦ ਨਹੀਂ, ਪੁਰਾਣ 'ਚ ਸ਼ਬਦ ਨਹੀਂ, ਗੀਤਾ 'ਚ ਸ਼ਬਦ ਨਹੀਂ, ਰਮਾਇਣ 'ਚ ਸ਼ਬਦ ਨਹੀਂ, ਮਹਾਭਾਰਤ 'ਚ ਸ਼ਬਦ ਨਹੀਂ, ਫਿਰ ਕਾਹਦੇ 'ਚ ਆਇਆ? ਠੀਕ ਹੈ। ਇਸ ਕਰਕੇ ਸਾਡੀ ਤਾਂ ਫਲਸਫੇ ਦਾ ਹੀ ਸ਼ਬਦ ਨਹੀਂ ਹੈ। ਬਾਹਰ ਦੇ ਲੋਕਾਂ ਨੇ ਦਿੱਤਾ, ਉਹ ਦੇ ਸਕਦੇ ਆ। ਜਿਵੇਂ ਬਾਹਰ ਦੇ ਲੋਕਾਂ ਨੇ ਤੁਹਾਨੂੰ ਇੰਡੀਆ ਬਣਾਇਆ, ਇੰਡਸ ਤੋਂ ਇੰਡੀਆ, ਇੰਡੀਆ, ਇੰਡਸ ਤੋਂ ਇੰਡੀਆ ਬਣ ਗਿਆ, ਬਾਹਰ ਦੇ ਨੇ ਦਿੱਤਾ।
ਇੰਡਸ
ਸਾਡੇ ਕੋਲ ਤਾਂ ਆਪਣਾ ਨਾਂ ਵੀ ਨਹੀਂ ਸੀ, ਹਿੰਦੁਸਤਾਨ ਦਾ ਨਾਂ ਵੀ ਸਾਡਾ ਆਪਣਾ ਨਹੀਂ ਸੀ। ਉਹ ਯੂਨਾਨੀਆਂ ਨੇ ਨਾ, ਉਹ ਇਰਾਨੀਆਂ ਨੇ ਦਿੱਤਾ ਵੀ ਇਹ ਹਿੰਦੁਸਤਾਨ ਹੈ। ਠੀਕ ਹੈ ਨਾ? ਇਸ ਕਰਕੇ ਸਾਰਾ ਹੀ ਬਾਹਰ ਦੀਆਂ ਗੱਲਾਂ ਨੇ। ਆ ਪੰਜਾਬ ਦਾ ਨਾਂ ਆਪਾਂ ਆਪ ਨਹੀਂ ਪੈਦਾ ਕੀਤਾ। ਪੰਜ ਆਬ ਫਾਰਸੀ ਦਾ ਨਾਂ ਹੈ।
ਫਾਰਸੀ ਦਾ ਨਾਮ ਹੈ, ਇਹ ਤਾਂ ਬਚਪਨ 'ਚ ਅਸੀਂ ਪੜ੍ਹਦੇ ਸੀ ਫਾਰਸੀ ਸ਼ਬਦ।
ਫਾਰਸੀ ਦਾ ਪੰਜ ਆਬ।
ਪੰਜ।
ਆਮਣੇ ਪਾਣੀ ਆਬ ਆਬ ਕਰ ਮੋਇਓ ਬੱਚਿਆਂ ਫਾਰਸੀਆਂ ਘਰ ਗਾਲੇ। 700 ਵਰੇ ਫਾਰਸੀ ਚੱਲੀ, ਤੇ ਮਾਂ ਇੱਕ ਜਵਾਕ ਫਾਰਸੀ ਪੜ੍ਹਦਾ ਸੀ ਤੇ ਬੇਬੇ ਕੋਲੇ ਬੈਠਾ, ਤੇ ਲੱਗੀ ਤੇ ਆਬ ਆਬ ਕਰੀ ਗਿਆ, ਪਾਣੀ ਨਹੀਂ ਚੁੱਕਿਆ। ਜਦੋਂ ਪਤਾ ਲੱਗਿਆ ਵੀ ਭਾਈ ਕੀ ਗੱਲ ਹੋ ਗਈ ਬੇਬੇ, ਆਂਹਦੀ ਪੁੱਤ ਨਾ ਪਤਾ ਹੀ ਨਹੀਂ ਲੱਗਿਆ ਕੀ ਬਿਮਾਰੀ ਸੀ, ਬਸ ਆਬ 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 ਕਰੀ ਜਾਂਦੇ ਸੀ। ਆਂਹਦੀ ਬੇਬੇ ਉਹਨੇ ਤਾਂ ਪਾਣੀ ਮੰਗਿਆ ਸੀ। ਆਂਹਦੀ ਵੇ ਪੁੱਤ ਇੱਕ ਵਾਰੀ ਤਾਂ ਪਾਣੀ ਕਹਿ ਦਿੰਦਾ, ਮੈਂ ਤੈਨੂੰ ਭਰ ਭਰ ਪਿਆਲੇ ਦਿੰਦੀ, ਆਬ ਆਬ ਕਰ ਮੋਇਓ ਬੱਚਾ, ਫਾਰਸੀਆਂ ਘਰ ਗਾਲੇ। ਇਸ ਕਰਕੇ ਜਿਨ੍ਹਾਂ ਕੌਮਾਂ ਨੇ ਆਪਣਾ ਨਿਰਮਾਣ ਆਪ ਨਹੀਂ ਕੀਤਾ, ਜਿਵੇਂ ਇੰਗਲੈਂਡ ਨੇ ਆਪਣਾ ਨਿਰਮਾਣ ਆਪ ਕੀਤਾ, ਜਰਮਨ ਨੇ ਆਪਣਾ ਨਿਰਮਾਣ ਆਪ ਕੀਤਾ, ਫਰਾਂਸ ਨੇ ਆਪਣਾ ਨਿਰਮਾਣ ਆਪ ਕੀਤਾ, ਸਪੇਨ ਨੇ ਆਪਣਾ ਨਿਰਮਾਣ ਆਪ ਕੀਤਾ, ਇਟਲੀ ਨੇ ਆਪ ਕੀਤਾ, ਯੂਨਾਨ ਨੇ ਆਪ ਕੀਤਾ, ਈਰਾਨ ਨੇ ਆਪ ਕੀਤਾ, ਅਸੀਂ ਨਹੀਂ ਕੀਤਾ। ਸਾਡੇ ਨਾਂ, ਥਾਂ, ਕੱਪੜੇ, ਭਾਸ਼ਾ, ਸਟੇਟਸ, ਸਾਹਿਬ, ਜਨਾਬ, ਹਜ਼ੂਰ, ਮੀ ਲਾਰਡ, your honour ਸਭ ਬਾਹਰੋਂ ਹੈ, ਤਾਂ ਅਸੀਂ ਧੱਕੇ ਖਾ ਰਹੇ। ਇਸੇ ਕਰਕੇ ਆਮ ਬੰਦਾ ਸੜਕ ਤੇ ਜਾਂਦਾ, ਉਹਨੂੰ ਗਲੀ ਦਾ ਅਵਾਰਾ ਕੁੱਤਾ ਵੀ ਉਹਦੀ ਬੇਇੱਜ਼ਤੀ ਕਰ ਦਿੰਦਾ। ਗਲੀ ਦਾ ਅਵਾਰਾ ਕੁੱਤਾ ਨਾਲੇ ਭੌਂਕਦਾ, ਨਾਲੇ ਵੱਢਦਾ, ਨਾਲੇ ਬੇਇੱਜ਼ਤੀ ਕਰ ਦਿੰਦਾ। ਤੇ ਜੇ ਉਹੀ ਬੰਦਾ ਕਿਸੇ ਦਫ਼ਤਰ 'ਚ ਵਗ ਜੇ, ਸਰਕਾਰੀ ਦਫ਼ਤਰ 'ਚ, ਫਿਰ ਉਹਦਾ ਕੀ ਹਾਲ ਹੁੰਦਾ ਸਾਰੇ ਜਾਣਦੇ ਹੋ। ਉਹਦੇ ਕੱਪੜੇ ਕਿਵੇਂ ਦਿਨ ਦਿਹਾੜੇ ਲਾਹ ਲੈਂਦੇ, ਦਿਨ ਦਿਹਾੜੇ ਕੱਪੜੇ ਲਾਹ ਲੈਂਦੇ ਨਾ। ਇੱਕ ਨਿੱਕੀ ਜਿਹੀ ਪੋਸਟ ਹੈ ਜਿਹੜੀ ਨਾ, ਜਿਹਨੂੰ ਆਪਾਂ ਚਪੜਾਸੀ ਕਹਿੰਦੇ ਆ, ਤੋਂ ਲੈ ਕੇ ਚੀਫ ਸੈਕਟਰੀ ਤੱਕ ਕੋਈ ਬੰਦਾ ਭਾਰਤ ਦੇ ਬੰਦਿਆਂ ਨਾਲ ਮੋਹ ਨਹੀਂ ਕਰਦਾ।
ਚਪੜਾਸੀ ਕਹਿੰਦੇ,
ਉਹਦਾ ਆ ਗਿਆ ਬਸ ਸ਼ਿਕਾਰ ਆ ਗਿਆ, ਖਾ ਜਾਓ ਪੱਟ ਕੇ। ਇਹ ਲੰਮੀਆਂ ਗੁਲਾਮੀਆਂ ਕਰਕੇ ਆ, ਲੋਕਾਂ 'ਚ ਚੇਤਨਾ ਨਹੀਂ।
ਬਾਪੂ ਜੀ, ਸਵਾਲ ਦਾ ਜਵਾਬ ਵਿੱਚ ਰਹਿ ਗਿਆ।
ਕਿਹੜਾ?
ਵੀ ਹਿੰਦੂ ਜਿਹੜੇ ਆ, ਵੀ ਆਪਾਂ ਕਹਿੰਦੇ ਆ ਵੀ ਸਿੱਖ, ਕਈ ਲੋਕ ਇਹ ਕਹਿ ਦਿੰਦੇ ਆ ਵੀ ਸਿੱਖ ਜਿਹੜੇ ਹਿੰਦੂਆਂ ਚੋਂ ਨਿਕਲੇ।
ਨਹੀਂ, ਐ ਨਹੀਂ, ਸਿੱਖ ਹਿੰਦੂਆਂ ਚੋਂ ਨਹੀਂ ਨਿਕਲੇ, ਉਹਦੇ ਵਿਰੋਧ ਵਿਕਾਸ ਚੋਂ ਪੈਦਾ ਹੋਏ ਨੇ। ਵਿਰੋਧ ਵਿਕਾਸ ਵਿੱਚੋਂ ਨਹੀਂ ਹੁੰਦਾ। ਜਿਹੜੀਆਂ ਉਹਨਾਂ ਦੀਆਂ ਗਲਤ ਧਾਰਨਾਵਾਂ ਸੀ ਸਾਰੀਆਂ ਛੱਡਤੀਆਂ। ਕਾਜੀ ਕੂੜ ਬੋਲ ਮਲ ਖਾਏ।